ਲੈ ਹਾਂ, ਇਹ ਕੀ ਬਣਨ ਡਿਆ ਨੀਤੂ?
ਦੀਦੀ, ਇਹ ਮੈਂ ਚੁੱਲ੍ਹਾ ਬਣਾਉਣ ਡਈ ਆ।
ਚੁੱਲ੍ਹਾ ਬਣਾਉਣ ਡਈ ਆ?
ਹਾਂ।
ਇਹ ਕਿਹੜੇ ਪਾਸੋਂ ਲੱਗਦਾ ਵਾ ਚੁੱਲ੍ਹਾ?
ਤੇ ਲੈ, ਐਦਾਂ ਹੀ
ਮਾਸਾ ਕੁ ਜਿੰਨਾ ਵਾ, ਵੱਡੇ ਹੁੰਦੇ ਚੁੱਲ੍ਹੇ ਏਡੇ ਏਡੇ।
ਐਡਾ ਵੱਡਾ ਕੀ ਕਰਨਾ ਦੀਦੀ, ਮੈਂ ਕਿਹਾ ਛੋਟਾ ਹੀ ਠੀਕ ਆ।
ਇਹ ਤਾਂ ਖਿਡੌਣਾ ਜਿਹਾ ਲੱਗਣ ਡਿਆ, ਜਿੱਦਾਂ ਨਿਆਣਿਆਂ ਨੇ ਅੰਦਰ ਖੇਡਣਾ ਹੁੰਦਾ ਵਾ।
ਨਹੀਂ ਨਹੀਂ ਦੀਦੀ, ਇਹਦੇ ਚ ਵੇਖੀਂ ਕਿੰਨੀ ਅੱਗ ਬਲ ਜਾਣੀ ਆ।
ਉਹ ਨਹੀਂ, ਛੋਟਾ ਹੀ ਓ।
ਹੈਂ?
ਛੋਟਾ ਵਾ।
ਨਹੀਂ, ਛੋਟਾ।
ਅੱਗ ਕਿੱਦਾਂ ਬਾਲੇਂਗੀ? ਮਾਸਾ ਕੁ ਜਿੰਨਾ ਤੇ ਹੈਗਾ ਵਾ, ਥੋੜਾ ਚੌੜਾਈ 'ਚ ਰੱਖਦੀ ਜਾਂ ਤੇ।
ਨਹੀਂ ਦੀਦੀ, ਵੇਖੀਂ ਦੋ ਕੁ ਲੱਕੜਾਂ ਲਾਈਆਂ ਨਾ।
ਹਾਂ।
ਤੇ ਫਿਰ ਬੜੀ ਸੋਹਣੀ ਅੱਗ ਬਲ ਜਾਣੀ ਆ।
ਓਦਾਂ ਬਣਿਆ ਤਾਂ ਸੋਹਣਾ ਵਾ, ਪਰ ਚੌੜਾਈ ਥੋੜੀ ਘੱਟ ਵਾ।
ਤੁਸੀਂ ਇਹ ਦੱਸੋ ਵੀ ਠੀਕ ਬਣਿਆ ਕਿ ਨਹੀਂ ਬਣਿਆ?
ਓਦਾਂ ਠੀਕ ਵਾ।
ਹੈਂ?
ਪਰ ਅੱਗ ਘੱਟ ਬਲਿਆ ਕਰਨੀ ਇਹਦੇ ਵਿੱਚ।
ਤੇ ਫੇਰ ਹੁਣ ਕੀ ਕਰਾਂ ਦੀਦੀ?
ਫੇਰ ਕੀ, ਹੁਣ ਸੇਕਣ ਜੋਗਾ ਰੱਖ ਲਾ ਤੇ ਇੱਕ ਅੱਧਾ ਹੋਰ ਬਣਾ ਲਈਂ ਫਿਰ।
ਇੰਨੇ ਕੀ ਕਰਨੇ ਦੱਸ, ਇਹੋ ਹੀ ਠੀਕ ਆ।
ਸਾਗ ਸੂਗ ਕਿੱਦਾਂ ਧਰੇਂਗੀ ਇੱਥੇ?
ਸਾਗ ਤੇ ਦੀਦੀ ਮੈਂ ਗੈਸ ਤੇ ਹੀ, ਤੈਨੂੰ ਪਤਾ, ਬਣਾਉਣੀ ਹੁੰਨੀ ਆ।
ਇਹ ਸੇਕਣ ਵਾਸਤੇ ਰੱਖਣਾ ਵਾ?
ਆਹੋ।
ਚੱਲ ਕੋਈ ਨਹੀਂ ਫਿਰ।
ਮੈਂ ਕਿਹਾ ਸਿਆਲ 'ਚ ਠੰਡ ਬੜੀ ਲੱਗਦੀ ਹੈ ਨਾ।
ਆਹੋ, ਚਾਹੀਦਾ ਵਾ ਕਿ ਅੱਗ
ਮਸਾਂ ਕਿਤੇ ਦੀਦੀ ਮਿੱਟੀ ਲੱਭੀ ਮੈਨੂੰ।
ਮਿੱਟੀ ਕਿੱਥੋਂ ਲਿਆਂਦੀ ਇੰਨੀ ਚੀਕਣੀ?
ਮਿੱਟੀ ਤੇ ਮੈਂ ਉਹ ਰਸਤੇ ਚੋਂ ਲਿਆਂਦੀ ਚੱਕ ਕੇ।
ਹਾਂ, ਆਪੇ ਗਈ ਹੈ ਲੈਣ?
ਹੋਰ ਕੀ ਕਰਨਾ, ਲਿਫਾਫੇ 'ਚ ਮੈਂ ਪਾ ਲਿਆਂਦੀ ਸੀ ਕਿ।
ਕਿਸੇ ਨੇ ਫੜਿਆ ਨਹੀਂ ਉੱਥੇ ਮਿੱਟੀ ਲਿਆਉਂਦੀ ਨੂੰ?
ਨਾ, ਫੜਨਾ ਕਿਹਨੇ ਸੀ।
ਗੁੱਸੇ ਨਹੀਂ ਕੀਤਾ?
ਨਾ, ਕਿਸੇ ਨੇ ਨਹੀਂ ਗੁੱਸਾ ਕੀਤਾ।
ਚਲ ਚੰਗਾ, ਵਧੀਆ ਵਾ ਭੈਣਾ, ਚੰਗਾ ਤੈਨੂੰ ਇੰਨੀ ਕੁ ਅਕਲ ਹੈਗੀ, ਮੈਨੂੰ ਤੇ ਇਹ ਵੀ ਨਹੀਂ ਹੈਗੀ।
ਹਾਏ ਹਾਏ ਦੀਦੀ, ਮੈਂ ਵੀ YouTube ਤੋਂ ਵੇਖਿਆ ਸੀ।
ਅੱਛਾ।
ਕਿੱਦਾਂ ਕਿੱਦਾਂ ਬਣਾਉਂਦੇ ਆ, ਮੈਨੂੰ ਕਿਹੜੀ ਜਾਚ ਆ।
YouTube ਤੇ ਦੱਸ ਦਿੰਦੇ ਸਾਰਾ ਕੁਝ?
ਹੋਰ ਕੀ, ਸਾਰਾ ਕੁਝ ਦੱਸਦੇ ਆ।
ਚਲ ਮੈਂ ਵੀ ਵੇਖਾਂਗੀ ਭਲਾ ਕੱਢ ਕੇ, ਤੇ ਫਿਰ ਮੈਂ ਵੀ ਕੋਸ਼ਿਸ਼ ਕਰਕੇ ਵੇਖੂੰਗੀ।
ਬਣਾ ਕੇ ਵੇਖੀਂ ਦੀਦੀ।
ਠੀਕ ਆ।
ਮੈਂ ਕਿਹਾ ਚੱਲ ਛੋਟਾ ਜਿਹਾ ਚੁੱਕਿਆ ਵੀ ਸੌਖਾ ਜਾਊਗਾ ਨਾਲੇ, ਹਨਾ।
ਬਣਿਆ ਸੋਹਣਾ ਵਾ, ਪਰ ਹੈ ਛੋਟਾ ਵਾ।
ਦੀਦੀ, ਜਾਚ ਆ ਗਈ ਨਾ ਮੈਂ?
ਹਾਂ, ਆ ਗਈ, ਆ ਗਈ।
ਏਦਾਂ ਨਾ ਕਰਾਂ, ਮੈਂ ਚੁੱਲ੍ਹੇ ਬਣਾ ਬਣਾ ਕੇ ਵੇਚੀ ਜਾਨੀ ਆ।
ਆਹੋ, ਇਹੀ ਕੰਮ ਰਹਿ ਗਿਆ ਹੁਣ, ਚੁੱਲ੍ਹੇ ਬਣਾ ਕੇ ਵੇਚਣ ਵਾਲੇ।
ਯੂਟਿਊਬਰਾਂ ਦਾ ਹਾਲ ਵੇਖ ਲਓ ਦੀਦੀ।
ਕੋਈ ਗੱਲ ਨਹੀਂ।
ਯੂਟਿਊਬਰ ਕਿਸੇ ਨੇ ਕਹਿਣਾ ਯੂਟਿਊਬਰ ਵਾ ਹਾਲ ਵੇਖੋ।
ਸਾਰੇ ਕੰਮ ਆਉਣੇ ਚਾਹੀਦੇ ਆ।
ਹੈਂ?
ਭਾਵੇਂ YouTube ਤੇ ਕੰਮ ਕਰੋ, ਕੰਮ ਸਾਰੇ ਆਉਣੇ ਚਾਹੀਦੇ ਆ।
ਸਹੀ ਗੱਲ ਈ ਆ। ਇਹ ਤੇ ਗੱਲ ਬਿਲਕੁਲ ਸਹੀ ਆ।
ਚੱਲ ਤੂੰ ਹੁਣ ਚੁੱਲ੍ਹਾ ਬਣਾਉਣੀ, ਚਾਹ ਪਾਣੀ ਸਾਨੂੰ ਕਿੱਥੇ ਪੁੱਛਣਾ ਵਾ?
ਕਿਉਂ ਨਹੀਂ
ਚੁੱਲ੍ਹਾ ਬਣੂਗਾ ਤੇ ਚਾਹ ਬਣਾਉਣੀ ਆ।
ਐਵੇਂ ਹੀ ਮੈਂ ਵੇਖਿਓ ਤੁਹਾਨੂੰ ਗੈਸ ਤੇ ਚਾਹ ਪਿਆ ਦੇਣੀ ਆ।
ਨਹੀਂ, ਇਹ ਤੇ ਸੁੱਕਣਾ ਨਹੀਂ ਹਲੇ ਭੈਣਾ ਫਿਰ ਛੇਤੀ। ਤਾਂ ਅਸੀਂ ਚਾਹ ਕਿੱਦਾਂ ਪੀਣੀ?
ਸੁੱਕ ਜਾਣਾ ਆ। ਪਰ ਇਹ ਵੇਖੋ ਦੀਦੀ, ਸਹੀ ਆ ਕਿ ਨਹੀਂ ਸਹੀ?
ਸਹੀ, ਸਹੀ ਆ।
ਹੈਂ?
ਇੱਥੇ ਕੁ ਪੜਾਵੇ ਰੱਖ ਲਾ ਹੁਣ।
ਅੱਛਾ।
ਤਿੰਨ ਤੇ ਚੱਲ।
ਗੋਲ ਗੋਲ ਜੇ?
ਆਹੋ, ਛੋਟੇ ਛੋਟੇ ਗੋਲ ਗੋਲ।
ਹਾਂ।
ਫਿਰ ਪੜਾਵੇ ਰੱਖੇਂਗੀ ਤੇ ਫੇਰ ਹੀ ਪਤੀਲਾ ਪਤੂਲਾ ਉੱਤੇ ਟਿਕਾਏਂਗੀ।
ਆਹੋ, ਇਹ ਤੇ ਹੈ।
ਮਾੜਾ ਮੋਟਾ ਛੋਟਾ ਮੋਟਾ ਪਤੀਲਾ ਉੱਤੇ ਆ ਜਾਇਆ ਕਰੂਗਾ।
ਮੈਂ ਕਿਹੜਾ ਕੁਛ ਬਣਾਉਣਾ ਦੀਦੀ, ਉਹ ਮੈਂ ਤੇ ਮਤਲਬ ਕਿ ਅੱਗ ਉੱਗ ਬਾਲਣ ਵਾਸਤੇ ਨਾ, ਸਿਆਲ ਚ ਜਦੋਂ ਜ਼ਿਆਦਾ ਠੰਡ ਨਹੀਂ ਪੈਂਦੀ, ਧੁੰਦਾਂ ਪੈਂਦੀਆਂ, ਉਦੋਂ ਮੈਂ ਕਿਹਾ ਅੱਗ ਬਾਲ ਲਿਆ ਕਰਾਂਗੇ।
ਅੱਗ ਬਾਲ ਕੇ ਵਧੀਆ ਵਾ, ਸੇਕਣ ਵਾਸਤੇ ਚਾਹੀਦਾ ਵਾ।
ਹੋਰ ਕੀ।
ਅੱਗ ਬਾਲਣੀ।
ਤੁਸੀਂ ਵੀ, ਤੁਹਾਨੂੰ ਵੀ ਬਣਾ ਦਾਂਗੀ ਦੀਦੀ ਮੈਂ।
ਮੈਨੂੰ ਵੀ ਬਣਾ ਦਿਓ ਏਡਾ ਕੁ ਫਿਰ।
ਚੱਲ ਠੀਕ ਆ।
ਮੈਨੂੰ ਜਾਚ ਨਹੀਂ ਹੈਗੀ, ਓਦਾਂ ਮੈਂ ਵੇਖੂੰਗੀ।
ਹੁਣ ਮੈਂ ਇਹੀ ਕੰਮ ਕਰਨੇ ਆ ਕਿ ਦੀਦੀ?
ਆਹੋ, ਚੁੱਲ੍ਹੇ ਬਣਾ ਬਣਾ ਵੇਚਿਆ ਕਰਨੇ ਆ।
ਹੋਰ ਕਿੰਨੇ ਕਿੰਨੇ ਦਾ ਵੇਚਾਂਗੀ?
ਮੈਨੂੰ ਵੀ ਮੁੱਲ ਚ ਦੇਣਾ ਵਾ?
ਨਾ ਨਾ, ਤੈਨੂੰ ਕਿਉਂ ਦੇਣਾ ਮੁੱਲ ਚ, ਤੈਨੂੰ ਫ੍ਰੀ ਚ।
ਚੱਲ ਠੀਕ ਆ।
ਇੰਨੀ ਕੁ ਮਿੱਟੀ ਦਾ ਕਿਹੜਾ ਬਹਾਨਾ ਹਨਾ, ਹੋਰ ਲਿਆਉਣੀ ਪੈਣੀ ਚੋਰੀ ਕਰਕੇ।
ਆਹੋ, ਹੁਣ ਮਿੱਟੀ, ਲੋਕਾਂ ਨੇ ਕਹਿਣਾ ਕੰਮ ਕਰਦੇ YouTube ਤੇ, ਤੇ ਮਿੱਟੀਆਂ ਚੋਰੀਆਂ ਕਰਦੇ ਫਿਰਦੇ ਆ।
ਉਹੀ ਕਿ।
ਮਿੱਟੀ ਚੋਰੀ ਲੈ ਲੈ ਜਾਂਦੀ।
ਆਹੋ, ਸਹੀ ਗੱਲ ਈ ਆ ਦੀਦੀ।
ਚਲੋ ਠੀਕ ਆ ਫਿਰ, ਤੁਸੀਂ ਬਣਾਓ।
ਨਹੀਂ ਨਹੀਂ ਦੀਦੀ, ਬਸ ਬਣ ਗਿਆ।
ਨਹੀਂ ਨਹੀਂ, ਬਣਾਓ ਤੁਸੀਂ, ਮੈਂ ਫੇਰ ਆ ਜਾਵਾਂਗੀ। ਬਣਾ ਕਰ ਕੰਮ ਤੂੰ ਆਪਣਾ।
ਨਾ, ਨਾ, ਬਹਿ ਜਾ।
ਮੈਂ ਤਾਂ ਓਦਾਂ ਹੀ ਵਿਹਲੀ ਤੁਰੀ ਫਿਰਨ ਦੀ ਹਾਂ ਤੇ ਮੈਂ ਇੱਧਰ ਨੂੰ ਆ ਗਈ। ਚੱਲ ਠੀਕ ਆ ਨੀ ਤੂੰ ਫਿਰ।
ਚੰਗਾ ਦੀਦੀ।
ਚੱਲ।